ਦੀ ਗਵਾਹੀ ਭਰਦਿਆਂ। ਖੁਦ ਨੂੰ ਤੋੜ ਤਰਾਸ਼ ਕੇ ਮੈਂ ਖੁਦ ਦਾ ਹਾਣੀ ਕਰਦਿਆਂ, ਖੁਦ ਤੋਂ ਮੁਨਕਰ ਹੋ ਰਿਹਾਂ ਖੁਦ ਦੀ ਗਵਾਹੀ ਭਰਦਿਆਂ। ਕੁਝ ਨਹੀਂ ਹੁਣ ਸਹਿਕਦਾ ਖਿਆਲਾਂ ਦੀ ਇਸ ਜ਼ਮੀਨ ਤੇ, ਕੁਝ ਨਹੀਂ ਹੁਣ ਸਹਿਕਦਾ ਖਿਆਲਾਂ ਦੀ ਇਸ ਜ਼ਮੀਨ ਤੇ, ਮੈਂ ਬੜਾ ਕੁਝ ਜਰ ਗਿਆ ਸ਼ਬਦਾਂ ਦੇ ਮਤਲਬ ਜਰਦਿਆਂ। ਤੇ ਉਮਰ ਭਰ ਧੁਖਦਾ ਰਿਹਾ, ਉਮਰ ਭਰ ਧੁਖਦਾ ਰਿਹਾ ਉਸ ਦੇ ਹਿਜਰ ਦੇ ਸੇਕ ਵਿੱਚ, ਉਮਰ ਭਰ ਧੁਖਦਾ ਰਿਹਾ ਉਸ ਦੇ ਹਿਜਰ ਦੇ ਸੇਕ ਵਿੱਚ, ਅੱਜ ਬਲ ਉੱਠਿਆ ਹਾਂ ਮੁੜ ਆਪਣੇ ਸੀਵੇ ਵਿੱਚ ਠਰਦਿਆਂ। ਤੇ ਭਰਦਿਆਂ ਜਾ ਕੇ ਮੈਂ ਉਸ ਕਿਰਦਾਰ ਦੀ ਖਾਲੀ ਜਗ੍ਹਾ ਪਾਲੀ, ਭਰਦਿਆਂ ਜਾ ਕੇ ਮੈਂ ਉਸ ਕਿਰਦਾਰ ਦੀ ਖਾਲੀ ਜਗ੍ਹਾ, ਸੋਚਦਾ ਹਾਂ ਉਹ ਕਹਾਣੀ ਅੱਜ ਪੂਰੀ ਕਰਦਿਆਂ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਬਾਬਾ ਜੀ। ਨਜ਼ਮ। ਦੋ ਕੁ ਦਹਾਕੇ ਪਹਿਲਾਂ ਬਿਹਾਰ ਤੋਂ ਆਇਆ ਸਲੀਮ, ਦੋ ਕੁ ਦਹਾਕੇ ਪਹਿਲਾਂ ਬਿਹਾਰ ਤੋਂ ਆਇਆ ਸਲੀਮ, ਸਰਦਾਰ ਜੀ ਦੇ ਇਕਲੌਤੇ ਪੰਜ ਸਾਲਾ ਪੁੱਤਰ ਨੂੰ ਬਿਟਵਾ ਕਿਹਾ ਕਰਦਾ। ਦੋ ਕੁ ਦਹਾਕੇ ਪਹਿਲਾਂ ਬਿਹਾਰ ਤੋਂ ਆਇਆ ਸਲੀਮ, ਸਰਦਾਰ ਜੀ ਦੇ ਇਕਲੌਤੇ ਪੰਜ ਸਾਲਾ ਪੁੱਤਰ ਨੂੰ ਬਿਟਵਾ ਕਿਹਾ ਕਰਦਾ। ਹੌਲੀ ਹੌਲੀ ਬਿਟਵਾ ਵੱਡਾ ਹੁੰਦਾ ਗਿਆ। ਹੁਣ ਸਲੀਮ ਬਿਟਵਾ ਨੂੰ ਛੋਟੇ ਸਰਦਾਰ ਜੀ ਆਖ ਬੁਲਾਉਂਦਾ। ਸਲੀਮ ਹੁਣ ਓਏ ਸਲੀਮ ਹੈ। ਛੋਟੇ ਸਰਦਾਰ ਜੀ ਪੰਜਾਬੀ ਦਾ ਸ਼ਬਦ ਨਹੀਂ, ਛੋਟੇ ਸਰਦਾਰ ਜੀ ਪੰਜਾਬੀ ਦਾ ਸ਼ਬਦ ਨਹੀਂ, ਲੋੜ ਦੀ ਲਿਪੀ ਹੈ।
ਕਿਆ ਬਾਤ ਹੈ, ਬਹੁਤ ਅੱਛੇ।
ਛੋਟੇ ਸਰਦਾਰ ਜੀ ਪੰਜਾਬੀ ਦਾ ਸ਼ਬਦ ਨਹੀਂ, ਲੋੜ ਦੀ ਲਿਪੀ ਹੈ। ਓਏ ਵੀ ਪੰਜਾਬੀ ਦਾ ਸ਼ਬਦ ਨਹੀਂ, ਪੈਸੇ ਦੀ ਭਾਸ਼ਾ ਹੈ।
ਕਿਆ ਬਾਤ ਹੈ, ਵਾਹ ਜੀ ਵਾਹ, ਬਹੁਤ ਅੱਛੇ।
ਬਹੁਤ ਸ਼ੁਕਰੀਆ। ਨਜ਼ਮ। ਖਿਆਲਾਂ ਦੀ ਜ਼ਰਖੇਜ਼ ਮਿੱਟੀ ਹੋ ਚੁੱਕੀ ਹੈ ਬੰਜਰ, ਖਿਆਲਾਂ ਦੀ ਜ਼ਰਖੇਜ਼ ਮਿੱਟੀ ਹੋ ਚੁੱਕੀ ਹੈ ਬੰਜਰ, ਬੰਜਰ ਮਿੱਟੀ ਵਿੱਚੋਂ ਨਹੀਂ ਪੁੰਗਰਦੇ ਹਰੇ ਕਚੂਰ ਪੌਦੇ, ਪਰ ਬੰਜਰ ਮਿੱਟੀ ਨਾਲ ਕੰਧ ਉਸਰ ਸਕਦੀ ਘਰ ਦੀ, ਪਰ ਬੰਜਰ ਮਿੱਟੀ ਨਾਲ ਕੰਧ ਉਸਰ ਸਕਦੀ ਘਰ ਦੀ, ਬੰਨ੍ਹ ਲੱਗ ਸਕਦਾ ਹੜ੍ਹ ਨੂੰ, ਕੀੜੀ ਦੀ ਖੁੱਡ ਬਣ ਸਕਦੀ, ਬੱਚੇ ਉਸ ਨੂੰ ਉਡਾ ਕੇ ਖੁਸ਼ ਹੋ ਸਕਦੇ, ਫਿਰ ਵੀ ਬੱਚੇ ਉਸ ਨੂੰ ਉਡਾ ਕੇ ਖੁਸ਼ ਹੋ ਸਕਦੇ। ਬਹੁਤ ਸ਼ੁਕਰੀਆ।